ਲਓ ਵੀ ਮਿੱਤਰੋ, ਆਪਾਂ ਬੰਨ੍ਹ ਲਈ ਢਾਠੀ, ਮੁੱਛਾਂ ਨੂੰ ਦੇ ਗਿਆ ਗੇੜਾ। ਮੈਂ ਕਿਹਾ ਤੁਹਾਨੂੰ ਦਿਖਾਵਾਂ ਬਾਹਰ ਕਾ ਵਿਊ ਵੀ ਕਿਆ ਹਾਲ ਚਾਲ ਹੈ ਬਾਹਰ ਕੇ ਨਜ਼ਾਰੇ ਮਾ। ਦੇਖੋ ਆਪਣੇ ਹੋਟਲ ਦੇ ਬਾਹਰ ਦੇ ਨਜ਼ਾਰੇ, ਵਾਹ ਵਾਹ, ਕਿਆ ਵਿਊ ਹੈ, ਵਾਹ ਵਾਹ, ਪ੍ਰਕਿਰਤੀ ਕੇ ਨਜ਼ਾਰੇ। ਇਹੀ ਤਾਂ ਲੈਣ ਆਏ ਤੇ ਭੀੜ ਭਾੜ ਮਾ ਤੇ। ਓਏ ਸੱਜੇ ਪਾਸੇ ਵੀ ਦੇਖੋ, ਵਾਹ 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 ਵਾਹ, ਕਿਆ ਚੀਜ਼ ਹੈ, ਵਾਹ ਵਾਹ ਵਾਹ। ਇਹ ਦੂਸਰੇ ਪਾਸੇ ਦਿਖ ਰਹੀ ਭੂਤੀਆ ਗੁਫਾ ਐਨ ਲਾਗ ਤੇ। ਇੱਧਰ ਬੱਚੇ ਵੀ ਹੋਣ ਲੱਗੇ ਤਿਆਰ, ਫਿਰ ਹੋਣ ਲੱਗੇ ਜੂੜੇ ਐਨ ਗੁੰਦ ਗੰਦ ਕੇ ਨਜ਼ਾਰੇ ਗੈਲ। ਤੇ ਦੂਸਰੇ ਪਾਸੇ ਪੱਗਾਂ ਦੀਆਂ ਤਿਆਰੀਆਂ ਵੀ ਹੋਣ ਲੱਗੀਆਂ, ਪੱਗਾਂ ਕੀ ਪੂਣੀਆਂ ਹੋ ਰਹੀਆਂ। ਤੇ ਆਪਾਂ ਕਿਹਾ ਆਪਾਂ ਕਿਉਂ ਪਿੱਛੇ ਰਹਿ, ਆਪਾਂ ਵੀ ਕਰ ਦਈਏ ਆਪਣੀ ਪੱਗ ਕੀ ਪੂਣੀ। ਪੱਗ ਕੀ ਪੂਣੀ ਕਰਕੇ ਪੱਗ ਬੰਨ੍ਹ ਕੇ ਜਦੋਂ ਹੋ ਗਏ ਸਾਰੇ ਤਿਆਰ ਵੀ ਆਪਾਂ ਨਿਕਲੇ ਬਾਹਰ ਵੀ ਚਲੋ ਹੋ ਰੈਡੀ ਸ਼ੈਡੀ, ਆਪਾਂ ਹੋ ਲਈਏ ਭੂਤੀਆ ਗੁਫਾ ਕਣੀ ਨੂੰ। ਸਾਰੇ ਬੰਦਿਆਂ ਨੂੰ, ਟੀਮ ਨੂੰ ਲੈ ਕੇ ਨਿਕਲੇ ਜਦੋਂ ਬਾਹਰ, ਪਿੱਛੇ ਤੇ ਕਰੇ ਵੀ ਆਵਾਜ਼ ਆਈ ਵੀ ਰੁਕ ਜੋ, ਰੁਕ ਜੋ, ਰੁਕ ਜੋ। ਮੈਂ ਕਿਹਾ ਵੀ ਹੋਇਆ ਕਿਆ? ਫਿਰ ਦੇਖਿਆ ਪਿੱਛੇ ਆਪਣਾ ਬੰਦਾ ਅੰਬੀਆਂ ਚੁਗ ਰਿਹਾ, ਵੀ ਉੱਤਰਾਖੰਡ ਕੇ ਨਜ਼ਾਰੇ ਲੋ, ਬੰਦਾ ਅੰਬੀਆਂ ਚੁਗ ਰਿਹਾ, ਕਹਿ ਰਿਹਾ ਵੀ ਕੁਦਰਤੀ ਅੰਬੀਆਂ ਨੇ, ਚਟਨੀ ਵੀ ਕੁੱਟਣੀ ਹੈ। ਮੈਂ ਕਿਹਾ ਬੱਲੇ ਬੱਲੇ ਤੇਰੇ, ਦੇਖੋ ਮਾਰਾ ਬੰਦਾ ਅੰਬੀਆਂ ਚੁਗਦਾ ਫਿਰ ਰਿਹਾ, ਆਪਾਂ ਉੱਧਰ ਨੂੰ ਜਾਣੇ ਨੂੰ ਤਿਆਰ ਬੈਠੇ ਐ। ਮੈਂ ਕਿਹਾ ਵੀ ਜਲਦੀ ਆ ਪਤੰਦਰਾ, ਅੰਬੀਆਂ ਬਥੇਰੀ ਚੁਗ ਲੀਆਂ, ਚਟਨੀ ਬਥੇਰੀ ਕੁੱਟ ਹੋ ਜਾਏਗੀ। ਟੀਮ ਵੀ ਕਹਿ ਰਹੀ ਆ ਜਾ, ਆ ਜਾ। ਸਾਰੇ ਖੜ੍ਹ ਕੇ ਇਹਨੂੰ ਦੇਖ ਰਹੇ ਵੀ ਅੰਬੀਆਂ ਇਸ ਤਰ੍ਹਾਂ ਚੁਗੀ ਜਾਇਆ ਕਰਾਂ। ਮੈਂ ਕਿਹਾ ਬੱਚਿਓ ਦੇਖ ਲਓ, ਇਸ ਤਰ੍ਹਾਂ ਚੁਗੇ ਕਰਦੇ ਅੰਬੀਆਂ ਜਦ ਆਪਾਂ ਛੋਟੇ ਹੋਏ ਕਰਦੇ। ਚਲੋ ਜੀ, <laughs> ਯੋ ਹੰਸੀ ਮਜ਼ਾਕ ਕਰਕੇ ਆਪਾਂ ਹੋ ਲਈਏ ਭੂਤੀਆ ਗੁਫਾ ਕੀ ਤਰਫ। ਭੂਤੀਆ ਗੁਫਾ ਮਾ ਜਾ ਕੇ ਆਪਾਂ ਨੇ ਲਈਆਂ ਟਿਕਟਾਂ। ਟਿਕਟਾਂ ਲੈ ਕੇ ਯਹਾਂ ਤੇ 13, 35 ਰੁਪਏ ਕੀ ਇੱਕ ਟਿਕਟ ਹੈ ਬਈ ਯਹਾਂ। ਆਪਾਂ ਨੇ 13 ਟਿਕਟਾਂ ਲਈਆਂ। ਟਿਕਟਾਂ ਲੈ ਕੇ ਆਪਾਂ ਨੇ ਕਰੀ ਐਂਟਰੀ ਭੂਤੀਆ ਗੁਫਾ ਮਾ, ਦਈਆਂ ਟਿਕਟਾਂ। ਇਹ ਦੇਖੋ ਨਜ਼ਾਰਾ ਐਨ ਵਧੀਆ ਸਾਹਮਣੇ ਕਾ। ਇਹ ਆ ਰਿਹਾ ਭੂਤੀਆ ਗੁਫਾ ਮਾ ਤੇ ਸਿੱਧਾ ਪਾਣੀ ਵਹੀਂ ਤੇ ਆ ਰਿਹਾ ਹੈ। ਸਾਹਮਣੇ ਪੁਆਇੰਟ ਹੈ ਖੇਲਣੇ ਖੂਲਣੇ ਕੇ, ਮੈਗੀ ਪੁਆਇੰਟ। ਮੌਸਮ ਬਹੁਤ ਟੌਪ ਕਾ ਹੋ ਰਿਹਾ ਥਾ, ਥੋੜ੍ਹੀ ਥੋੜ੍ਹੀ ਕਣੀਆਂ ਜੀ ਗਿਰ ਰਹੀ ਥੀ। ਇਹ ਆ ਗਈ ਭੂਤੀਆ ਗੁਫਾ ਕਾ ਮੇਨ ਐਂਟਰੀ। ਆਪਾਂ ਨੇ ਕਿਹਾ ਲਓ ਵੀ ਬੰਦਿਓ, ਚੜ੍ਹਾ ਲਿਓ ਮੂਹਰੀਆਂ। ਹੁਣ ਆਪਾਂ ਨੇ ਆਪਣੇ ਕਰ ਕਮਲਾਂ ਨਾਲ ਭੂਤੀਆ ਗੁਫਾ ਮਾ ਪੈਰ ਰੱਖਣੇ ਆ। ਲਓ ਜੀ, ਆਪਾਂ ਨੇ ਆਪਣੇ ਕਰ ਕਮਲਾਂ ਨਾਲ ਭੂਤੀਆ ਗੁਫਾ ਮਾ ਰੱਖ ਤੇ ਪੈਰ। ਊਹੂ, ਵਾਹਿਗੁਰੂ, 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 ਠੰਡਾ ਠੰਡਾ ਪਾਣੀ। ਓਹ, ਆਪਾਂ ਕਿਹਾ ਵੀ ਆ ਜਾਓ ਸਾਰੇ ਜਣੇ। ਇਹ ਬਈ ਮੇਨ ਬਾਹਰ ਉਹ ਸਾਹਮਣੇ ਨੂੰ ਐਂਟਰੀ ਹੋ ਰਹੀ ਭੂਤੀਆ ਗੁਫਾ ਕੀ। ਯਹਾਂ ਬੱਚਿਆਂ ਨੇ ਥੋੜ੍ਹਾ ਜਿਹਾ ਕਰਿਆ enjoy, ਪਹਿਲਾਂ ਫੋਟੋਆਂ ਫੋਟੋਆਂ ਖਿੱਚੀਆਂ। ਇਹ ਦੋਏ ਪਾਸੇ ਪਹਾੜ, ਗੱਭੇ ਨੂੰ ਥੋੜ੍ਹਾ ਜਿਹਾ ਰਸਤਾ ਜਿਹਾ ਜਾ ਰਿਹਾ, ਇਹਨੂੰ ਕਹਿੰਦੇ ਆ ਭੂਤੀਆ ਗੁਫਾ, ਕੇਵਰ ਕ੍ਰੀਕ ਜੀ, ਹੋਰ ਪਤਾ ਨਹੀਂ ਕਿਆ ਕਿਆ ਕਹਿੰਦੇ ਆ। ਲਓ ਜੀ, ਇੱਕ ਦੋ ਤਿੰਨ ਪੜਾਅ ਆ ਇਸ ਮਾ। ਪਹਿਲਾਂ ਆਇਆ ਤਾਂ ਇਹ ਪਾਣੀ ਆ ਗਿਆ ਗੋਡਿਆਂ ਗੋਡਿਆਂ ਤੱਕ, ਤੇ ਪਹਿਲਾਂ ਨਾਰਮਲ ਪਾਣੀ ਹੋਆ, ਫਿਰ ਗੋਡਿਆਂ ਗੋਡਿਆਂ ਤੱਕ ਆ ਜਾ। ਯਹਾਂ ਅੜ ਗਈ ਕਿਸੇ ਕੀ ਪੈਂਟ, ਬੱਚਿਆਂ ਨੇ ਰੌਲਾ ਪਾ ਦਿਆ, ਪੈਂਟ, ਪੈਂਟ, ਪੈਂਟ। ਮੈਂ ਕਿਹਾ ਥਮ ਅੱਗੇ ਚਲੋ ਬਾਈ।
ਇਹ ਦੇਖੋ, ਯਹਾਂ ਤੇ ਪਾਣੀ ਫੇਰ ਅੱਗੇ ਥੋੜਾ ਆ ਜਾਏਗਾ, ਘੱਟ ਆ ਜਾਏਗਾ ਪਾਣੀ। ਪਹਿਲਾਂ ਘੱਟ, ਫਿਰ ਜ਼ਿਆਦਾ, ਫਿਰ ਘੱਟ। ਇਸ ਤਰ੍ਹਾਂ ਦੋਏ ਪਾਸੇ ਪਹਾੜ ਹੈ, ਗੱਭੇ ਨੂੰ ਪਾਣੀ ਦਾ ਝਰਨਾ ਆ ਰਿਹਾ, ਉਸ ਮਾ ਨੂੰ ਜਾਣਾ ਹੋਵਾ ਅੱਗੇ ਜਾ ਕੇ ਬੱਸ ਬੰਦ ਹੋ ਜਾ। ਯੋ ਆ ਰਿਹਾ ਇਸ ਮਾ ਤੇ ਕੁਦਰਤੀ ਵੀ ਨਿਕਲ ਰਿਹਾ ਪਹਾੜਾਂ ਮਾ ਤੇ ਪਾਣੀ, ਕਈ ਜਗ੍ਹਾ ਨਿਕਲ ਰਿਹਾ ਭਾਈ। ਇਹ ਐਨ ਦੇਖੋ ਕੁਦਰਤ ਕੀ ਮਾਇਆ। ਲਓ ਜੀ, ਲਾਸਟ ਮਾ ਆਪਾਂ ਪਹੁੰਚ ਗਏ ਭੂਤੀਆ ਗੁਫਾ ਕੇ ਐਂਡ ਮਾ। ਯਹਾਂ ਝਰਨਾ ਉਹ ਉੱਥੇ ਆ ਰਿਹਾ, ਉੱਥੇ ਲੋਕ ਨਹਾ ਰਹੇ, ਜਿੱਥੇ ਲਾਸਟ ਮਾ ਖੜੇ ਆ, ਉੱਥੇ ਨਹਾਵਾਂ ਨੂਵਾਂ, ਉੱਪਰ ਤੇ ਝਰਨਾ ਆ ਰਿਹਾ। ਪਰ ਹੈ ਤਾਂ ਅੱਗੇ ਵੀ ਐਡਵੈਂਚਰ ਹੈ, ਚੜ੍ਹਾਈ ਜਾਰੀ ਹੈ। ਆਪਣੀ ਗੱਲ ਬੱਚੇ ਦੇ ਨਾਲ ਆਪਾਂ ਚੜ੍ਹ ਕੇ ਦੇਖਿਆ ਤਾਂ ਥੋੜ੍ਹੀ ਜਿਹੀ ਅੱਗੇ ਤੱਕ, ਅੱਗੇ ਔਖੀ ਤੀ, ਇਸ ਕਰਕੇ ਆਪਾਂ ਅੱਗੇ ਜਾ ਨਹੀਂ ਪਾਏ, ਨਹੀਂ ਅੱਗੇ ਹੋਰ ਵੀ ਥੋੜ੍ਹਾ ਜਿਹਾ ਐਡਵੈਂਚਰ ਹੈ। ਤੇ ਸਾਈਡਾਂ ਮਾ ਇੱਧਰ ਮੈਗੀ ਮੁੱਗੀ ਪੁਆਇੰਟ ਬਣਾਏ ਵੇ ਲੋਕਾਂ ਨੇ, ਅੱਗੇ ਜਾ ਕੇ ਵੀ ਹੈ। ਆਪਾਂ ਬੱਚਿਆਂ ਕਰਕੇ ਥੋੜ੍ਹੇ ਅੱਗੇ ਜਾ ਨਹੀਂ ਪਾਏ। ਤੇ ਆਪਾਂ ਨੇ ਯਹਾਂ ਤੇ ਕਿਹਾ ਵੀ ਚਲੋ ਯਹੀਂ ਕਰ ਲਓ ਜਿਹੜੀ ਮਸਤੀ ਕਰਨੀ ਹੈ ਲਾਸਟ ਪੁਆਇੰਟ ਪਰ, ਨਹੀਂ ਯਹੀਂ ਤੇ ਚਲੇਂਗੇ ਵਾਪਸ। ਯਹਾਂ ਕਰਕੇ ਥੋੜ੍ਹੀ ਮਸਤੀ ਆਪਾਂ ਹੋ ਲਈ ਭੂਤੀਆ ਗੁਫਾ ਮਾ ਤੇ ਵਾਪਸ। ਵਾਪਸ ਜਾਂਦੇ ਹੋਏ ਰਸਤੇ ਕੀ ਬਣਾਈ ਹੈ, ਦੇਖੋ ਐਨ ਦੋਏ ਪਾਸੇ ਚਟਾਨਾਂ ਲਾਗ ਲਾਗ ਹੈ, ਵਿੱਚ ਨੂੰ ਪਾਣੀ ਚੱਲ ਰਿਹਾ। ਆਪਾਂ ਆ ਗਏ ਫੇਰ ਭੂਤੀਆ ਗੁਫਾ ਕੀ ਐਂਟਰੀ ਪਾ। ਯਹਾਂ ਖਿੱਚ ਮੇਰੀ ਫੋਟੋ, ਖਿੱਚ ਮੇਰੀ ਫੋਟੋ, ਖਿੱਚ ਮੇਰੀ ਫੋਟੋ। 15-20 ਮਿੰਟ ਯੋ ਕੰਮ ਚੱਲਿਆ। ਬੱਚਿਆਂ ਨੇ ਕਰੀ ਪੂਰੀ ਮਸਤੀ, ਆਪਾਂ ਬੈਠ ਕੇ ਉਰੇ ਕਰਿਆ enjoy, ਸਲਾਹ ਮਸ਼ਵਰਾ ਕਰਿਆ ਵੀ ਅੱਗੇ ਕਹਾਂ ਜਾਣਾ, ਕਿਆ ਕਰਨਾ, ਕਿਆ ਨਹੀਂ। ਯਹਾਂ ਤੇ ਸਲਾਹ ਮਸ਼ਵਰਾ ਕਰਕੇ ਆਪਾਂ ਨੇ ਭੂਤੀਆ ਗੁਫਾ ਨੂੰ ਕਹਿ ਦਿਆ ਅਲਵਿਦੇ ਵੀ ਚਲੋ। ਰਸਤੇ ਮਾ ਆਏ ਦੋ ਸਟੈਚੂ, ਭਾਜੀ ਕਹਿ ਰਹੇ ਆਪਾਂ ਤਰਾਣੀ ਫੋਟੋ ਦੋਏ ਮੀਆਂ ਬੀਬੀ ਨੇ ਇਨਕੀ ਗੈਲ, ਇਹਨਾਂ ਨੇ ਤਰਾਈਆਂ ਫੋਟੋਆਂ। ਤੇ ਆਪਾਂ ਨੇ ਕਿਹਾ ਵੀ ਚਲੋ ਫੇਰ ਪਾ ਦਈਏ ਚਾਲੇ ਲੈ ਕੇ ਪਲਟਨ ਨੂੰ। ਚਾਲੇ ਪਾ ਕੇ ਆਪਾਂ ਪਹੁੰਚ ਗਏ ਸਿੱਧਾ ਆਪਣੇ ਹੋਟਲ ਮਾ। ਯਹਾਂ ਬੈਗ ਬੂਗ ਰੱਖੇ, ਕੱਪੜੇ ਕੁਪੜੇ ਕਰੇ ਚੇਂਜ। ਉਸ ਤੋਂ ਬਾਅਦ ਫਿਰ ਪਬਲਿਕ ਨੂੰ ਭੁੱਖ ਲੱਗ ਗਈ, ਚਿਹਰੇ ਮੁਰਝਾਏ ਵੇ। ਫਿਰ ਇਹਨਾਂ ਨੂੰ ਲਿਆਏ ਹੋਟਲ ਮਾ। ਯਹਾਂ ਆ ਗਏ ਪਰੌਂਠੇ, ਦੇ ਦਿਆ ਗੇੜਾ ਫਿਰ, ਦੇ ਪਰੌਂਠੇ ਤੇ ਪਰੌਂਠਾ, ਦੇ ਪਰੌਂਠੇ ਤੇ ਪਰੌਂਠਾ ਖਾ ਕੇ ਆਪਾਂ ਫਿਰ ਪਹੁੰਚੇ ਹੋਟਲ ਮਾ। ਹੋਟਲ ਮਾ ਤੇ ਆਪਣੀ ਖਿੱਚੀ ਤਿਆਰੀ ਤੇ ਖੁਸ਼ਬੂ ਸ਼ਰਮਾ ਨੂੰ ਕਿਹਾ ਬਾਏ ਬਾਏ, ਹੋਟਲ ਕੀ ਕੇਅਰ ਟੇਕਰ ਤੀ ਉਹ, ਆਪਾਂ ਹੋ ਲਈਏ ਵਾਪਸ। ਯੋ ਆ ਗਿਆ ਭੂਤੀਆ ਗੁਫਾ ਕਾ ਬਾਜ਼ਾਰ, ਬਾਜ਼ਾਰ ਲਾ ਲਿਓ, ਰੋਡ ਲਾ ਲਿਓ, ਦੇਖੋ ਕਿਤਨੀ ਪਬਲਿਕ ਆ ਰਹੀ ਜਾ ਰਹੀ। ਲਓ ਜੀ, ਆਪਾਂ ਕਰ ਗਏ ਪਾਰ, ਦੇਹਰਾਦੂਨ ਪਾਰ ਕਰਕੇ ਉਰਾ ਆ ਗਈ ਅੰਬਾਂ ਦੀ ਦੁਕਾਨ ਜਾਂ ਛੱਪਰ ਸਟਾਲ ਕਹਿ ਲਿਓ। ਕਹਿ ਰਹੇ ਵੀ ਅੰਬ ਵੀ ਲੈਣੇ ਉਰੇ ਤੇ, ਕਾ ਓਰੀਜਨਲ ਹੈ, ਸ਼ਾਇਦ ਪਿੱਛੇ ਬਾਗ ਹੈ। ਯਹਾਂ ਤੇ ਲਏ ਆਪਾਂ ਨੇ ਅੰਬ, ਅੰਬ ਲੈ ਕੇ ਆਪਾਂ ਪਹੁੰਚ ਗਏ ਪੌਂਟਾ ਸਾਹਿਬ, ਸੰਤ ਬਾਬਾ ਕਿਰਪਾਲੂ ਦਾਸ ਜੀ ਕੇ ਗੁਰਦੁਆਰੇ ਮਾ। ਯਹਾਂ ਸਾਰਿਆਂ ਨੇ ਟੇਕਿਆ ਮੱਥਾ, ਮੱਥਾ ਟੇਕ ਕੇ ਆਪਾਂ ਗਏ ਨੀਚੇ ਗੁਫਾ ਮਾ, ਚਲੋ ਵੀ ਬੱਚਿਆਂ ਨੂੰ ਮੱਥਾ ਟੇਕ ਲਿਆ, ਚਲੋ ਨੀਚੇ ਨੂੰ ਗੁਫਾ ਮਾ। ਵਹਾਂ ਜਾ ਕੇ ਬਤਾਇਆ ਬੱਚਿਆਂ ਨੂੰ ਇਤਿਹਾਸ ਵੀ ਕਿਆ ਇਤਿਹਾਸ ਹੈ ਯਹਾਂ ਕਾ, ਵੀ ਬਾਬਾ ਜੀ ਨੇ ਉਰੇ ਪੱਥਰ ਬੈਠ ਕੇ ਭਗਤੀ ਕਰੀ ਤੀ ਗੁਫਾ ਮਾ, ਤੇ ਬਤਾ ਕੇ ਇਤਿਹਾਸ ਨਿਕਲੇ ਆਪਾਂ ਫਿਰ ਆਪਣੀ ਇੱਕੇ ਜਗ੍ਹਾ ਟਿਕਾਣਾ ਲੰਗਰ ਹਾਲ। ਯਹਾਂ ਤੇ ਚੱਕੀਆਂ ਪਲੇਟਾਂ ਸਾਰਿਆਂ ਨੇ, ਚਲੋ ਵੀ ਸੱਤ ਪਕਵਾਨੀ ਆਤੇ। ਸੱਤ ਪਕਵਾਨੀ ਖਾ ਕੇ ਆਪਾਂ ਨਿਕਲੇ ਅਗਲੇ ਜਲ ਜੀਰੇ ਵਾਲੇ ਗੁਰਦੁਆਰੇ ਮਾ, ਫਿਰ ਹਜਮ ਵੀ ਤਾਂ ਕਰਨੀ ਤੀ ਨਾ। ਯਹਾਂ ਟੇਕਿਆ ਮੱਥਾ ਸਭ ਨੇ ਬਈ, ਯਹਾਂ ਤੇ ਮੱਥਾ ਟੇਕ ਕੇ ਕਿਹਾ ਵੀ ਚਲੋ ਬੈਠੋ, ਜਿਹੜੀ ਸੱਤ ਪਕਵਾਨੀ ਖਾ ਕੇ ਆਏ, ਜਲ ਜੀਰਾ ਪੀ ਕੇ ਹਜਮ ਕਰੋ ਉਹਨੂੰ। ਬਈ ਜਲ ਜੀਰਾ ਯਹਾਂ ਛਕਿਆ ਸਾਰਿਆਂ ਨੇ, ਬਹੁਤ ਹੀ ਸਵਾਦ ਜਲ ਜੀਰਾ ਹੁਆ ਯਹਾਂ ਕਾ। ਯਹਾਂ ਰੈਸਪੀ ਵੀ ਲਾਈ ਵੀ ਹੈ ਲਿਖ ਕੇ ਵੀ ਕਿਸ ਤਰ੍ਹਾਂ ਬਣਾ। ਬੱਚਿਆਂ ਕੇ ਤਾਂ ਮਿਰਚਾਂ ਥੋੜ੍ਹੀ ਤੇਜ਼ ਤੀ, ਲੱਗ ਗਿਆ ਗਲ ਮਾ, ਆਪਾਂ ਨੇ ਪੀਆ ਨਜ਼ਾਰੇ ਗੈਲ। ਫਿਰ ਦੁਬਾਰਾ ਬਿਠਾਏ ਸਾਰੀ ਪਲਟਨ ਨੂੰ ਗੱਡੀ ਮਾ, ਆਪਾਂ ਨੇ ਗੱਡੀ ਤੋਰ ਦੀ। ਪੌਂਟਾ ਸਾਹਿਬ ਦੇ ਚੜ੍ਹਾ ਕੇ ਰੋਡ ਰਸਤੇ ਮਾ ਲੱਭੀ ਲੋਕੇਸ਼ਨ ਵੀ ਯਹਾਂ ਰੁਕ ਕੇ ਫਿਰ ਮन्ने ਉਹ ਵੀ ਤਾਂ ਪਿਕਨਿਕ ਵੀ ਤਾਂ ਮਨਾਣੀ, ਜਿਹੜਾ ਸਮਾਨ ਲਏ ਤੇ ਮੈਗੀਆਂ ਸ਼ੈਗੀਆਂ ਉਹ ਵੀ ਤਾਂ ਬਣਾਣੀ ਤੀਆਂ, ਕਿਉਂਕਿ 2 ਦਿਨ ਹੋ ਗਏ ਮੌਕਾ ਹੀ ਨਹੀਂ ਮਿਲਿਆ ਮਾਨੂੰ ਬਣਾਣੇ ਕਾ। ਯਹਾਂ ਸਾਰੀ ਆਪਣੀ ਪੰਡੋਕਲੀ ਲਈ ਮन्ने ਖੋਲ੍ਹ। ਲਓ ਜੀ, ਫਿਰ ਪਿਆਜ਼ਾਂ ਕੀ ਹੋ ਗਈ ਚਰਾਈ ਸ਼ੁਰੂ, ਚੱਕ ਦਿਆ ਕੰਮ ਨੂੰ। ਬੰਦਿਆਂ ਕੀ ਲੱਗ ਗਈ ਡਿਊਟੀ ਵੀ ਜਿਹੜੇ ਦੋ ਚਾਰ ਭਾਂਡੇ ਆ ਉਹ ਮਾਂਜੋ। ਪਹਿਲਾਂ ਕੜਾਹੀ ਭੈਣ ਜੀ, ਫਿਰ ਡੱਬੂ ਭਾਜੀ ਮਾਂਜਿਆ, ਫਿਰ ਗੈਸ ਭਾਜੀ ਆ ਗਏ। ਫਿਰ ਇਹਨਾਂ ਨੂੰ ਕਿਹਾ ਵੀ ਬਲੋ, ਚਲੋ ਲਲੋ। ਸਭ ਤੋਂ ਪਹਿਲਾਂ ਰੱਖੀ ਆਪਾਂ ਚਾਹ। ਲਓ ਜੀ, ਆ ਗਈ ਚੀਨੀ, ਆ ਗਈ ਚਾਹ ਪੱਤੀ, ਆ ਗਈ ਤੇ ਕੌਫੀ ਵੀ ਆ ਗਈ। ਚੀਨੀ ਪਾ ਦੀ, ਪਿੰਨੀ ਪਾ ਦੀ, ਪੱਤੀ ਪਾ ਦੀ, ਛੱਤੀ ਪਾ ਦੀ, ਕੌਫੀ ਪਾ ਦੀ, ਸਾਰਾ ਕੁਛ ਪਾ ਤਾ ਵੀ ਜੋ ਬਣੂਗਾ ਦੇਖੇ ਜਾਏਗਾ। ਇੱਧਰ ਬਣ ਰਹੀ ਹੈ ਚਾਹ ਤੇ ਬੱਚੇ ਕਰ ਰਹੇ ਮਸਤੀ ਤੇ ਆਪਣੇ ਚੱਲ ਰਹੇ ਪੋਜ ਸਭ ਕੇ। ਲੈ ਵੀ ਬਣ ਗਈ ਚਾਹ, ਆਪਾਂ ਪਾ ਲਈ ਜੱਗ 'ਚ, ਜੱਗ ਤੋਂ ਪਾ ਲਈ ਕੌਲੀ 'ਚ, ਕੌਲੀ 'ਚ ਪਾ ਕੇ ਆਪਾਂ ਲਾ ਲਈ ਮੂੰਹ ਨੂੰ। ਵਾਹ ਵਾਹ, ਕਿਆ ਬਾਤ ਹੈ, ਔਸਮ, ਵਾਹ ਵਾਹ। ਇਤਨੇ ਮਾ ਹੋ ਗਈ ਮੈਗੀ ਕੀ ਤਿਆਰੀ। ਪਿਆਜ਼ ਭਾਜੀ ਪਾ ਲਈਏ ਕੜਾਹੀ ਕੇ ਵਿੱਚ, ਉਹਨਾਂ ਨੂੰ ਲੱਗੇ ਆ ਭੁੰਨਣ। ਉਹ ਨਾਲ ਲੱਗਦੀ ਪਾਤਾ ਪਾਣੀ, ਨਾਲ ਲੱਗਦੀ ਪਾਤੀ ਮੈਗੀ। ਮੈਗੀ ਹੋ ਗਈ ਆਪਣੀ ਤਿਆਰ ਬਰ ਤਿਆਰ। ਤੇ ਉਧਰ ਆਪਣੀ ਫੌਜ ਵੀ ਤਿਆਰ ਬਰ ਤਿਆਰ ਬੈਠੀ ਮੈਗੀ ਨੂੰ ਖਾਣੇ ਵਾਸਤੇ। ਕਹਿ ਰਹੀ, ਇੱਕ ਵਾਰੀ ਤਿਆਰ ਤਾਂ ਹੋ, ਦੇਖ ਤੈਨੂੰ ਕਿਸ ਤਰ੍ਹਾਂ ਖਾਵਾਂ ਹੈ। ਲੈ ਵੀ ਆ ਗਈ, ਪੈ ਗਈ ਮੈਗੀ ਪਲੇਟਾਂ ਮਾ। ਫੌਜ ਨੇ ਦੇ ਦਿਆ ਗੇੜਾ। ਥੋੜ੍ਹੀ ਜਿਹੀ ਮੌਸਮ ਮਾ ਹੈ ਤੀ ਤਲਖੀ, ਕਿ ਪਿੱਛੇ ਤੇ ਠੰਡੇ ਮਾ ਤੇ ਆਏ ਤੇ। ਲੈ ਵੀ ਆਪਾਂ ਕਿਹਾ ਆਪਾਂ ਆਪਣੀ ਵੀਡੀਓ ਬਣਾ ਲੈ। ਉਧਰ ਹਲਵਾਈ ਭਾਜੀ ਕੇ ਯਾਦ ਆ ਗਿਆ ਵੀ ਗਮਛਾ ਤਾਂ ਮੇਰਾ ਮੋਢੇ 'ਤੇ ਟੰਗ ਰਿਹਾ, ਵੀਡੀਓ ਬਣ ਰਹੀ ਹੈ। ਪਹਿਲਾਂ ਇਹਨਾਂ ਨੇ ਆਪਣਾ ਗਮਛਾ ਲੁਕੋਇਆ। ਇਹਨੇ ਦੇਖੋ ਬੰਦਾ ਆਪਣਾ ਤਾਂ ਪਲੇਟ ਕੇ ਲੱਗਿਆ ਹੀ ਪਿਆ, ਇਹ ਕਹਿ ਰਿਹਾ ਮੈਂ ਨਹੀਂ ਛੱਡਣੀ। ਲਓ ਜੀ, ਮੈਗੀ ਮੂਗੀ ਖਾ ਕੇ ਯਹਾਂ ਤੇ ਆਪਣੀ ਚਾਹ ਦੁਬਾਰਾ ਫੇਰ ਗਰਮ ਕਰੀ। ਚਾਹ ਗਰਮ ਕਰਕੇ ਫਿਰ ਦੋ ਘੁੱਟ ਪੀ ਕੇ ਆਪਣਾ ਸਮੇਟਣ ਲੱਗੇ ਸਮਾਨ। ਫਿਰ ਸੈਟਿੰਗ ਤੁਹਾਨੂੰ ਪਤਾ ਕਰਨੀ ਬੜੀ ਮੁਸ਼ਕਲ ਹੋ ਜਾ ਗੱਡੀ ਮਾ ਡਿੱਗੀ ਮਾ। ਸੈਟਿੰਗ ਸੂਟਿੰਗ ਕਰਕੇ ਸਾਰਾ ਸਮਾਨ ਰੱਖਿਆ।
ਫੇਰ ਆਪਾਂ ਕਾਲਾ ਡੂੰਗਾ ਕੇ ਜੰਗਲਾਂ ਨੂੰ ਅਲਵਿਦਾ ਕਿਹਾ। ਬਸ ਕਾਲਾ ਡੂੰਗਾ ਕੇ ਜੰਗਲਾਂ ਮਾ ਤੇ ਆਪਾਂ ਹੋ ਲਈਏ ਰੋਡ ਕਣੀ ਨੂੰ। ਲਓ ਜੀ, ਜੰਗਲ ਦੇ ਨਜ਼ਾਰੇ ਹੁੰਦੇ ਹੋਏ ਆਪਾਂ ਚੜ੍ਹ ਗਏ ਰੋਡ ਤੇ। ਰੋਡ ਤੇ ਚੜ੍ਹਦੀ ਗੱਡੀ ਜਾਂਦੇ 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 ਬੱਚਿਆਂ ਨੂੰ ਪੁੱਛਿਆ, ਭਾਈ ਠੀਕ ਠਾਕ ਹੈ, ਹੋਰ ਤੋਂ ਨਹੀਂ ਕੁਛ ਖਾਣਾ ਪੀਣਾ? ਇਹ ਛੋਟੀਆਂ ਮਸ਼ੀਨਾਂ ਨਹੀਂ ਰੱਜਦੀਆਂ, ਕਹਿ ਰਹੇ ਕੇਕ ਖਾਣਾ, ਕੇਕ। ਅੱਗੇ ਕਹੀਂ ਵੀ ਆਵੇ ਕੇਕ ਕੀ ਦੁਕਾਨ, ਕੇਕ ਲਓ ਮਾਰੇ ਹੱਥਾਂ ਤੋਂ। ਲਓ ਜੀ, ਫਿਰ ਆਪਾਂ ਆ ਗਏ ਪਲੇਨ ਏਰੀਏ ਮਾ। ਪਲੇਨ ਏਰੀਆ ਕਰਿਆ ਪਾਰ, ਆਪਣੇ ਆ ਕੇ ਡੇਰਾਬੱਸੀ ਸ਼ਹਿਰ 'ਚ। ਕੇਕ ਦੀ ਦੁਕਾਨ ਤੇ ਮਾਰੀ ਬ੍ਰੇਕ, ਇੱਥੋਂ ਲਏ ਦੋ ਕੇਕ। ਬਸ ਕੇਕ ਲੈ ਕੇ ਫਿਰ ਆਪਾਂ ਪਾਤੀ ਗੱਡੀ, ਫੇਰ ਆ ਗਏ ਆਪਣੇ ਪਿੰਡ ਦੇ ਨੇੜੇ। ਇਹ ਦੇਖੋ ਬਈ, ਸਾਰਾ ਘੁੰਮ ਘੁਮਾ ਕੇ ਫੇਰ ਉਸੀ ਭੀੜ ਭਾੜ ਵਾਲੇ ਇਲਾਕੇ 'ਚ ਆ ਗਏ। ਟੈਂ ਪੈਂ ਪਾਂ ਪੂੰ ਪੀਂ ਪਾਂ ਹੋ ਰਿਹਾ ਉਰੇ। ਲਓ ਜੀ, ਆਪਣੇ ਪਿੰਡ ਸਿੰਘਪੁਰਾ ਮਾ ਆਪਾਂ ਗਏ ਪਹੁੰਚ। ਜਾਂ ਦੂਸਰੀ ਗੱਡੀ ਨੂੰ ਕਰਿਆ ਬਾਏ ਬਾਏ। ਉਹਨਾਂ ਨੇ ਜਾਣਾ ਤਾ ਦੂਸਰੀ ਤਰਫ ਨੂੰ ਗਲੀ ਮਾ, ਆਪਾਂ ਜਾਣਾ ਤਾ ਦੂਜੀ ਤਰਫ ਨੂੰ। ਲੈ ਬਈ, ਭਗਤ ਊਧਮ ਸਿੰਘ ਜੀ ਨੂੰ ਕਰੀ ਸਤਿ ਸ੍ਰੀ ਅਕਾਲ, ਬਾਬਾ ਜੀ ਨੂੰ। ਤੇ ਆਪਾਂ ਪਹੁੰਚ ਗਏ ਆਪਣੇ ਪਹਿਲੇ ਸਟੋਪੇਜ ਪਰ। ਯਹਾਂ ਤਾਰਿਆ ਸਵਾਰੀਆਂ ਨੂੰ, ਬੈਗ ਬੂਗ ਤਾਰੇ ਯਹਾਂ ਤੇ ਫੇਰ ਆਪਾਂ ਇਹਨਾਂ ਨੂੰ ਕਰਕੇ ਬਾਏ ਬਾਏ, ਆਪਾਂ ਹੋ ਲਈਏ ਆਪਣੇ ਲਾਸਟ ਮੰਜ਼ਿਲ ਵੱਲ। ਲਓ ਜੀ, ਕਰਦੇ ਕਰਾਂਦੇ ਆਪਾਂ ਆ ਗਈ ਗੱਡੀ ਵਾਈਟ ਹਾਊਸ ਦੇ ਬਾਹਰ। ਵਾਈਟ ਹਾਊਸ ਦਾ ਕੁੰਡਾ ਗਿਆ ਖੁੱਲ੍ਹ ਤੇ ਆਪਣਾ ਲਾ ਦੀ ਗੱਡੀ। ਆਪਣਾ ਟੂਰ ਦਾ ਹੋ ਗਿਆ ਅੱਜ ਐਂਡ। ਨਜ਼ਾਰੇਦਾਰ ਟੂਰ ਤਾ। ਬਲੌਗ ਦੇਖਣ ਲਈ, ਟੂਰ ਦੇਖਣ ਲਈ ਧੰਨਵਾਦ ਸਾਰਿਆਂ ਦਾ, ਮਿਹਰਬਾਨੀ, ਸ਼ੁਕਰੀਆ। ਜਾਂਦੇ ਜਾਂਦੇ ਕੁਝ ਯਾਦਗਾਰੀ ਤਸਵੀਰਾਂ ਨਾਲ ਤੁਹਾਨੂੰ ਛੱਡ ਜਾਂ।